ਸਭ ਤੋਂ ਪਹਿਲਾਂ ਸਾਰੇ ਦੇਸ਼ ਵਿਦੇਸ਼ ਵਿੱਚ ਵ- ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ ਖਾਲਸਾ ਸਾਜਨਾ ਦਿਵਸ ਦੀਆਂ ਵਧਾਈਆਂ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹੇ ਸੰਗਰੂਰ ਦੇ ਪਿੰਡ ਚਾਂਗਲੀ, ਜਿੱਥੋਂ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਲੱਖਣ ਕਿਸਮ ਦਾ ਇੱਕ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਦੇ ਲੰਬੇ ਕੇਸਾਂ ਦੇ ਮੁਕਾਬਲੇ, ਦਸਤਾਰ ਮੁਕਾਬਲੇ ਅਤੇ ਗੁਰਬਾਣੀ ਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਇਸ ਮੁਕਾਬਲੇ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਵਾਸਤੇ ਬੱਚੇ ਆਏ ਨੇ, ਤੁਹਾਡੀ ਉਹਨਾਂ ਨਾਲ ਗੱਲ ਕਰਵਾਉਣੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੇ ਪਿੰਡੋਂ ਆਏ ਹੋ ਜੀ?
ਕਾਤਰੋਂ ਤੋਂ ਜੀ।
ਕਾਤਰੋਂ। ਕੀ ਨਾਮ ਹੈ ਤੇਰਾ?
ਸ਼ਿਵਰਾਜ ਸਿੰਘ।
ਤੁਸੀਂ ਕਿੱਥੋਂ ਆਏ ਹੋ?
ਘਨੌਰ ਕਲਾਂ ਤੋਂ ਜੀ।
ਘਨੌਰ ਕਲਾਂ। ਕੀ ਨਾਮ ਹੈ ਤੁਹਾਡਾ?
ਹਰਕਿਰਤ ਸਿੰਘ।
ਅੱਛਾ, ਬਾਲ ਪਹਿਲਾਂ ਕਟਵਾਏ ਤਾਂ ਨਹੀਂ ਤੁਸੀਂ ਕਦੇ?
ਨਾ ਜੀ।
ਕਦੇ ਵੀ ਨਹੀਂ ਕਟਵਾਏ?
ਨਾ ਜੀ।
ਠੀਕ ਹੈ ਜੀ। ਹਾਂਜੀ, ਤੁਸੀਂ ਕਿੱਥੋਂ ਆਏ ਜੀ?
ਮੈਂ ਘਨੌਰ ਕਲਾਂ ਤੋਂ।
ਘਨੌਰ ਕਲਾਂ। ਅੱਛਾ, ਕਾਹਦੇ ਕੰਪੀਟੀਸ਼ਨ ਦੇ ਵਾਸਤੇ ਆਏ ਤੁਸੀਂ?
ਕੇਸਾਂ ਦੇ ਜੀ।
ਅੱਛਾ, ਕੇਸ ਮੁਕਾਬਲੇ 'ਚ। ਤੁਸੀਂ ਕਿੱਥੋਂ ਆਏ ਹੋ ਬਈ?
ਚਾਂਗਲੀ ਜੀ।
ਚਾਂਗਲੀ। ਅੱਛਾ, ਕੇ- ਅ, ਕੇਸਾਂ ਦੇ ਮੁਕਾਬਲੇ 'ਚ ਆਏ ਹੋ?
ਹਾਂਜੀ।
ਅੱਛਾ, ਤੁਸੀਂ?
ਅਸੀਂ ਇੰਨਾ ਬਾਜਵਾ ਤੋਂ ਜੀ।
ਇੰਨਾ ਬਾਜਵਾ, ਠੀਕ ਹੈ। ਆ ਦੇਖੋ, ਬੱਚਿਆਂ ਨੇ ਨਾ ਬੜੇ ਪਿਆਰ ਦੇ ਨਾਲ ਵਾਲਾਂ ਨੂੰ ਸੰਭਾਲ ਕੇ ਰੱਖਿਆ ਹੈ। ਇਹ ਮਾਤਾ ਤੇ ਪਿਤਾ ਦਾ ਜਿਹੜਾ ਇਹਦੇ ਵਿੱਚ ਬਹੁਤ ਸਹਿਯੋਗ ਹੁੰਦਾ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ ਤੇ ਉਹਨਾਂ ਦੇ ਬੱਚਿਆਂ ਦੇ ਵਾਲਾਂ ਦੀ ਸੰਭਾਲ ਕਰਨੀ। ਸਾਡੇ ਨਾਲ ਇੱਕ ਸਰਦਾਰ ਜੀ, ਇਹਨਾਂ ਨਾਲ ਗੱਲਬਾਤ ਕਰਾਉਣੇ। ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਕਾਤਰੋਂ ਤੋਂ ਜੀ।
ਅੱਛਾ ਜੀ, ਕੀ ਕਰਨ ਵਾਸਤੇ ਜੀ?
ਮੇਰੇ ਬੇ- ਬੇਟੇ, ਮੇਰਾ ਪੋਤਾ ਹੈ ਜਿਹੜਾ, ਇਹਦੇ ਬਾਲ, ਲੰਬੇ ਬਾਲ ਔਰ ਪੱਗ ਦਾ ਮੁਕਾਬਲਾ ਕਰਨ ਵਾਸਤੇ ਚਾਂਗਲੀ ਪਿੰਡ ਪਹੁੰਚੇ ਹਾਂ।
ਠੀਕ ਹੈ ਜੀ। ਇਹ ਮੁਕਾਬਲੇ ਤੁਸੀਂ ਕਿਵੇਂ ਦੇਖਦੇ ਹੋ ਜੀ? ਬਹੁਤ ਵਧੀਆ ਉਪਰਾਲਾ ਕੀਤਾ ਜੀ।
ਬਹੁਤ ਵਧੀਆ ਉਪ- ਉਪਰਾਲਾ ਹੈ, ਚੰਗੀ ਗੱਲ ਹੈ। ਅੱਜ ਲੋਕ ਬੱਚੇ ਅੱਜ ਤੋਂ ਸ਼ੌਕ ਰੱਖਣਗੇ, ਸਿੱਖੀ ਨਾਲ ਜੁੜਨਗੇ ਔਰ ਪੱਗਾਂ ਬੰਨਣਗੇ। ਗੁਰਬਾਣੀ 'ਚ ਲਿਖਿਆ ਸ- ਸਾਬਤ ਸੂਰਤ ਦਸਤਾਰ ਸਿਰਾ, ਸਿਰਾਂ ਨਾਲ ਜੇ ਸਿਰਾਂ ਤੇ ਦਸਤਾਰਾਂ ਨੇ ਤਾਂ ਅਸੀਂ ਸਰਦਾਰ ਕਹਾਉਂਦੇ ਹਾਂ। ਸਾਡੀ ਵਿਲੱਖਣ ਪਛਾਣ ਜਿਹੜੀ ਹੈ ਉਹ ਦਸਤਾਰ ਨਾਲ ਹੀ ਹੈ, ਪੱਗ ਨਾਲ ਹੀ ਹੈ। ਇਸ ਕਰਕੇ ਪੱਗ ਜਿਹੜਾ ਹੈ ਇੱਕ ਸਰਦਾਰੀ ਦਾ ਚਿੰਨ੍ਹ ਹੈ ਔਰ ਅਸੀਂ ਗੁਰੂ ਮਹਾਰਾਜ ਨੇ ਸਾਨੂੰ ਸਰਦਾਰ ਬਣਾਇਆ, ਅਸੀਂ ਉਹਨੂੰ ਜਿੰਦਾ ਰੱਖਣ ਵਾਸਤੇ ਜਿਹੜਾ ਚਾਂਗਲੀ ਪਿੰਡ ਉਪਰਾਲਾ ਕਰ ਰਿਹਾ ਹੈ, ਗੁਰਦੁਆਰਾ ਕਮੇਟੀ ਜਿਹੜਾ ਉਪਰਾਲਾ ਕਰ ਰਹੀ ਹੈ, ਬਹੁਤ ਸ਼ਲਾਘਾਯੋਗ ਹੈ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਔਰ ਚੰਗੀ ਗੱਲ ਹੈ, ਇਹੋ ਜਿਹੇ ਉਪਰਾਲੇ ਹਰ ਪਿੰਡ ਪਿੰਡ ਹੋਣੇ ਚਾਹੀਦੇ।
ਧੰਨਵਾਦ। ਆਹ ਦੇਖੋ, ਲੰਬੇ ਕੇਸਾਂ ਦੇ ਮੁਕਾਬਲੇ ਚੱਲ ਰਹੇ ਨੇ। ਜੱਜ ਨੇ ਜਿਹੜੇ ਬੱਚਿਆਂ ਦੇ ਕੇਸਾਂ ਨੂੰ ਦੀ ਮਿਣਤੀ ਕਰ ਰਹੇ ਨੇ, ਮਾਪ ਰਹੇ ਨੇ ਅ, ਤੇ ਨਾਲ ਦੀ ਨਾਲ ਕਾਪੀ ਦੇ ਉੱਪਰ ਪਿੰਡ ਦੇ ਪਤਾ ਤੇ ਨਾਮ ਨੋਟ ਕੀਤਾ ਜਾ ਰਿਹਾ ਹੈ। ਬੱਚੇ ਦੇ ਵਾਲ ਕਿੰਨੇ ਲੰਬੇ ਨੇ, ਉਹਨਾਂ ਨੂੰ ਵੀ ਨੋਟ ਕੀਤਾ ਜਾ ਰਿਹਾ ਹੈ। ਜਿਹੜੇ ਜਿਹੜੇ ਬੱਚੇ ਇਸ ਮੁਕਾਬਲੇ ਦੇ ਵਿੱਚੋਂ ਫਸਟ, ਸੈਕੰਡ ਤੇ ਥਰਡ ਆਉਣਗੇ, ਉਹਨਾਂ ਨੂੰ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ ਤੇ ਸਾਰੇ ਬੱਚਿਆਂ ਨੂੰ ਅ, ਉਤਸ਼ਾਹ ਕਰਨ ਵਾਸਤੇ ਵੀ ਛੋਟੇ ਛੋਟੇ ਇਨਾਮ ਅ, ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਜਾਣੇ ਨੇ। ਸੋ ਸਾਰੇ ਪਿੰਡਾਂ ਦੇ ਵਿੱਚ ਅਜਿਹੇ ਜੋ ਮੁਕਾਬਲੇ ਨੇ ਕਰਵਾਏ ਜਾਣੇ ਚਾਹੀਦੇ ਨੇ ਖਾਲਸਾ ਪੰਥ ਨੂੰ ਸਮਰਪਿਤ, ਤੇ ਇਹ ਬਹੁਤ ਵਧੀਆ ਉਪਰਾਲਾ ਪਿੰਡ ਚਾਂਗਲੀ ਜ਼ਿਲ੍ਹਾ ਸੰਗਰੂਰ ਦੇ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਕਿ ਵੀਰ ਆਪਣੇ ਬੱਚੇ ਨੂੰ ਮੁਕਾਬਲੇ ਦੇ ਵਿੱਚ ਭਾਗ ਲੈਣ ਵਾਸਤੇ ਆਏ, ਇਹਨਾਂ ਨੂੰ ਪੁੱਛਦੇ ਆ ਵੀ ਕਿਹੜੇ ਪਿੰਡ ਤੋਂ ਆਏ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕਿਹੜੇ ਪਿੰਡ ਤੋਂ ਆਏ ਜੀ ਆਪਾਂ ਜੀ?
ਆਪਣਾ ਪਿੰਡ ਮਹਿਲ ਖੁਰਦ ਆ ਜੀ।
ਮਹਿਲ ਖੁਰਦ, ਆਪਣੇ ਮਹਿਲ ਕਲਾਂ ਜੀ?
ਹਾਂ, ਮਹਿਲ ਕਲਾਂ ਕੋਲੇ।
ਮਹਿਲ ਮਹਿਲ ਕਲਾਂ ਦੇ ਨਾਲ ਮਹਿਲ ਖੁਰਦ।
ਹਾਂ ਹਾਂ ਜੀ।
ਅੱਛਾ, ਇੱਕ, ਅਹ, ਕਿਹੜੇ ਪ- ਅਹ, ਮੁਕਾਬਲੇ ਦੇ ਵਿੱਚ ਭਾਗ ਲੈਣ ਵਾਸਤੇ ਬੱਚੇ ਨੂੰ ਲੈ ਕੇ ਆਏ ਜੀ?
ਇਹ ਜੀ ਇੱਕ ਤਾਂ ਵਾਲ ਦਿਖਾਉਣੇ ਲੰਬੇ ਵਾਲ ਕਰਕੇ, ਇੱਕ ਦਸਤਾਰ ਬੰਨ੍ਹਣੀ ਹੈ ਜੀ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਵੀ ਤੁਹਾਡੇ ਬੱਚੇ ਦੇ ਵੀ ਵਾਲ ਲੰਬੇ ਨਹੀਂ?
ਹਾਂ, ਵਾਲ ਲੰਬੇ ਆ ਜੀ, ਬਾਕੀ ਪਤਾ ਲੱਗ ਜੂਗਾ ਜੀ ਉਹਨੂੰ।
ਅੱਛਾ ਜੀ, ਉਹਨੂੰ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਵਾਸਤੇ ਆਏ ਹੋ ਜੀ।
ਹਾਂ ਹਾਂ ਜੀ।
ਠੀਕ ਹੈ ਜੀ। ਪਹਿਲਾਂ ਵੀ ਕਿਤੇ ਭਾਗ ਲਿਆ ਬੱਚੇ ਨੇ ਜੀ?
ਨਾ, ਪਹਿਲਾਂ ਨਹੀਂ ਲਿਆ ਜੀ ਹੈਗਾ, ਪਹਿ ਪਹਿਲੀ ਵਾਰ।
ਅੱਛਾ, ਪਹਿਲੀ ਵਾਰੀ ਆਏ। ਲੰਬੇ ਕੇਸਾਂ ਦੇ ਮੁਕਾਬਲੇ ਦੇ ਵਿੱਚ ਜਿਹੜਾ ਬੱਚਾ ਫਸਟ ਆਇਆ, ਉਹਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਤੇਰਾ?
ਪ੍ਰਿਤਪਾਲ ਸਿੰਘ।
ਪਿੰਡ?
ਚਾਂਗਲੀ।
ਅੱਛਾ, ਅ, ਤੁਸੀਂ ਮਨ ਜਿਹੜੇ ਵਾਲ ਦੇ ਲੰਬੇ ਕੇਸਾਂ ਦੇ ਮੁਕਾਬਲੇ ਦੇ ਵਿੱਚ ਫਸਟ ਆਏ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ। ਅੱਛਾ, ਵੀ ਤੁਸੀਂ ਅ, ਜਿਹੜੀ ਸਾਂਭ ਸੰਭਾਲ ਹੈ ਤੁਹਾਡੇ ਮਾਤਾ ਜੀ ਕਰਦੇ ਨੇ ਕੇਸਾਂ ਦੀ, ਤੁਸੀਂ ਆਪ ਕਰਦੇ ਹੋ?
ਆਪ ਵੀ ਕਰਦੇ ਜੀ, ਘਰ ਦੇ ਵੀ ਕਰਦੇ ਨੇ ਜੀ।
ਅੱਛਾ, ਠੀਕ ਆ। ਤੁਸੀਂ ਪਹਿਲਾਂ ਕਦੇ ਜ਼ਿੰਦਗੀ 'ਚ ਵਾਲ ਤਾਂ ਨਹੀਂ ਕਟਵਾਏ ਆਪਣੇ?
ਛੋਟੇ ਹੁੰਦੇ ਨੇ ਕਟਵਾਏ ਸੀਗੇ, ਉਦੋਂ ਮਾੜਾ ਜਿਹਾ ਉਹ ਸੀਗਾ, ਪਰ ਉਦੋਂ ਬਾਅਦ ਨਹੀਂ ਕਟਵਾਏ।
ਅੱਛਾ ਅੱਛਾ, ਕਿਉਂ ਕਟਵਾਏ ਪਹਿਲਾਂ ਛੋਟੇ ਹੁੰਦੇ ਨੇ?
ਪਹਿਲਾਂ ਮੇਰੇ ਜ਼ਿਆਦਾ ਉਹ ਸੀਗੀ, ਮਤਲਬ ਕਿ ਪੱਕਣ ਜੇ ਲੱਗ ਗਿਆ ਸੀਗਾ ਸਿਰ, ਉਦੋਂ ਬਾਅਦ ਕਟਾ ਤੇ ਸੀ, ਉਦੋਂ ਬਾਅਦ ਦੁਬਾਰਾ ਤੋਂ ਰੱਖ ਲਏ ਸੀਗੇ।
ਅੱਛਾ, ਠੀਕ ਆ। ਵੀ ਹੁਣ ਜ਼ਿੰਦਗੀ 'ਚ ਤੁਸੀਂ ਸ- ਕਦੇ ਵੀ ਕੇਸ ਨਹੀਂ ਕਟਾਉਣੇ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਧੰਨਵਾਦ ਤੁਹਾਡਾ। ਕੇਸ ਦਿਖਾ ਦਿਓ, ਕੇਸ ਦਿਖਾ ਦਿਓ। ਲੰਬੇ ਕੇਸਾਂ ਤੇ ਦਸਤਾਰ ਮੁਕਾਬਲੇ ਦੇ ਨਾਲ ਨਾਲ ਨਾ ਇੱਥੇ ਇੱਕ ਧਾਰਮਿਕ ਪ੍ਰੀਖਿਆ ਦਾ ਮੁਕਾਬਲਾ ਵੀ ਰੱਖਿਆ ਗਿਆ ਆ। ਬੱਚੀਆਂ ਨੇ ਜਿਹੜੀਆਂ ਇਹ ਪ੍ਰੀਖਿਆ ਨੂੰ ਦੇਣ ਵਾਸਤੇ ਇੱਥੇ ਪਹੁੰਚੀਆਂ ਨੇ, ਉਹਨਾਂ ਦੇ ਨਾਲ ਉਹਨਾਂ ਦੀਆਂ ਮਾਤਾਵਾਂ ਬੱਚਿਆਂ ਨੂੰ ਲੈ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਨੇ। ਸਾਡੇ ਨਾਲ ਕੋਚ ਕੁਲਜਿੰਦਰ ਸਿੰਘ ਜੀ ਨੇ, ਜੋ ਕਿ ਪੱਗਾਂ ਦੇ ਦਸਤਾਰ ਮੁਕਾਬਲੇ ਕਰਵਾਉਂਦੇ ਨੇ ਤੇ ਦਸਤਾਰ ਦੀ ਸਿਖਲਾਈ ਵੀ ਦਿੰਦੇ ਨੇ। ਉਹਨਾਂ ਤੋਂ ਗੱਲਬਾਤ ਪੁੱਛਦੇ ਆ ਵੀ ਜਿਹੜਾ ਮੁਕਾਬਲਾ ਹੋ ਰਿਹਾ ਵੀ ਇਹਦੇ ਵਿੱਚ ਟਾਈਮਿੰਗ ਦਾ ਕੋਈ ਸਮਾਂ ਹੁੰਦਾ ਜੀ ਜਾਂ ਕਿਵੇਂ ਹੁੰਦਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣਾ ਜੀ ਦੋ ਗਰੁੱਪ ਨੇ, ਪਹਿਲਾ ਗਰੁੱਪ ਤੇ ਦੂਜਾ ਗਰੁੱਪ। ਪੰਦਰਾਂ ਮਿੰਟ ਦਾ ਸਮਾਂ ਦਿੱਤਾ ਬੱਚਿਆਂ ਨੂੰ ਦਸਤਾਰ ਸਜਾਉਣ ਦਾ।
ਠੀਕ ਠੀਕ ਹੈ ਜੀ।
ਪੰਦਰਾਂ ਮਿੰਟ ਦੇ ਵਿੱਚ ਦਸਤਾਰ ਬਹੁਤ ਵਧੀਆ ਸਜਾ ਸਕਦੇ ਆ ਬੱਚੇ।
ਠੀਕ ਹੈ ਜੀ।
ਹਾਂਜੀ।
ਤੇ ਮੰਨੋ ਜੇ ਕਿਸੇ ਨੇ ਦਸਤਾਰ ਮੁਕਾਬਲਾ ਕਰਵਾਉਣਾ ਹੋਵੇ ਜੀ, ਤੁਹਾਨੂੰ ਬੁਲਾਉਣਾ ਹੋਵੇ ਤਾਂ ਤੁਸੀਂ ਆਪਦਾ ਨੰਬਰ ਬੋਲ ਦਿਓ।
ਹਾਂਜੀ, ਅਠਾਨਵੇਂ ਸੱਤ ਸੌ ਵੀਹ ਜੀ ਅਠੱਤੀ ਚਾਰ ਸੌ ਪੰਜਾਹ।
ਸਰ ਵੀਰ ਜੀ ਜਿਹੜੇ ਪੱਗਾਂ ਦੀ ਕੋਚਿੰਗ ਵੀ ਦਿੰਦੇ ਨੇ ਤੇ ਦਸਤਾਰ ਮੁਕਾਬਲੇ ਵੀ ਕਰਾਉਂਦੇ ਨੇ, ਜਿਨ੍ਹਾਂ ਨੇ ਵੀਰਾਂ ਨੇ ਆਪਣੇ ਪਿੰਡ ਦਸਤਾਰ ਮੁਕਾਬਲਾ ਕਰਵਾਉਣਾ ਹੋਵੇ ਤਾਂ ਇਹਨਾਂ ਨੂੰ ਬੁਲਾ ਸਕਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।